ਮੱਸੇ ਰੰਗੜ ਦਾ ਸਿਰ ਲਾਹੁਣ ਵਾਸਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜੀ ਜਦੋਂ ਚੱਲ ਪਏ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਲੈ ਕੇ ਉਹ ਘੋੜਿਆਂ ਤੇ ਸਵਾਰ ਹੋ ਕੇ ਜਦੋਂ ਚੱਲ ਪਏ, ਤੇ ਉਸ ਵੇਲੇ ਜਦੋਂ ਮਾਹੌਲ ਅੱਗੇ ਚੱਲ ਰਿਹਾ ਸੀ ਕਿ ਉਹ ਜੋ ਨਰਤਕੀ ਸੀ, ਉਹ ਨਾਚ ਕਰ ਰਹੀ ਸੀ ਤੇ ਸ਼ਰਾਬ ਦੇ ਦੌਰ ਉੱਥੇ ਚੱਲ ਰਹੇ ਸੀ ਹਰਿਮੰਦਰ ਸਾਹਿਬ ਦੇ ਵਿੱਚ।
ਜੀ।
ਤੇ ਉਹਨਾਂ ਨੇ ਜਦੋਂ ਦੇਖਿਆ ਤੇ ਉਸ ਵੇਲੇ ਦਾ ਜੋ ਮਾਹੌਲ ਸੀ, ਉਹ ਇੱਕ ਕਵੀ ਬਾਲਮ ਜੀ ਹੋਏ ਨੇ, ਮਹਾਨ ਕਵੀ, ਸਿੱਖ ਕੌਮ ਦੇ ਬੜੇ ਮਹਾਨ ਕਵੀ ਹੋਏ। ਉਹਨਾਂ ਨੇ ਉਹ ਜਿਹੜਾ ਉਸ ਵੇਲੇ ਦਾ ਉੱਥੇ ਮਾਹੌਲ ਸੀ, ਉਹਨੂੰ ਉਹਨਾਂ ਨੇ ਆਪਣੀ ਰਚਨਾ ਦੇ ਵਿੱਚ ਬੱਧ ਕੀਤਾ ਹੈ। ਉਹਨਾਂ ਨੇ ਲਿਖਿਆ ਕਿ ਧਗ ਤਿਟ ਥਈ ਥਈ ਬੋਲਤੀ ਮਰਦੰਗ ਸੰਗ, ਲਿਫ ਲਿਫ ਨਖਰੇ ਸੇ ਨਾਚਤੀ ਨਚਈਆ।
ਵਾਹ।
ਕਹਿੰਦੇ, ਧਗ ਤਿਟ ਥਈ ਥਈ ਬੋਲਤੀ ਮਰਦੰਗ ਸੰਗ, ਲਿਫ ਲਿਫ ਨਖਰੇ ਸੇ ਨਾਚਤੀ ਨਚਈਆ। ਛੁਮਕ ਛੁਮਕ ਛੁਮ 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 ਛਾਨਾ ਨਾਨਾ ਘਾਘਾ ਨਾਨਾ ਘੁੰਗਰੂ ਜੋ ਪੱਗ ਸੇ ਬੰਧਈਆ।
ਵਾਹ।
ਛੁਮਕ ਛੁਮਕ ਛੁਮ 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 ਛਾਨਾ ਨਾਨਾ ਘਾਘਾ ਨਾਨਾ ਘੁੰਗਰੂ ਜੋ ਪੱਗ ਸੇ ਬੰਧਈਆ। ਲੁਮਕ ਲੁਮਕ ਲਿਟਾਂ ਹੋਠੋਂ ਸੇ ਨਿਹੋਰਾ ਕਰੇ, ਜੀਆ ਤੜਪਾਏ ਲਾਗੀ ਮਾਥੇ ਕੀ ਬੰਦਈਆ। ਕਹਿ ਕਬ ਬਾਲਮ ਜੇ ਮੱਸੇ ਕੀ ਮੌਤ ਨਾਚੇ, ਕਹਿ ਕਬ ਬਾਲਮ ਜੇ ਮੱਸੇ ਕੀ ਮੌਤ ਨਾਚੇ, ਭੇਜੀ ਰਗੜਾਏ ਲਿਫ ਗਾਤੀ ਜੋ ਗਵਈਆ।
ਵਾਹ, ਕਿਆ ਬਾਤ ਹੈ, ਕਿਆ ਬਾਤ ਹੈ!
ਸੋ ਉਸ ਵੇਲੇ ਉਹ ਇਹ ਮਾਹੌਲ ਜਿਹੜਾ ਉਹਨਾਂ ਨੇ ਆਪਣੀ ਰਚਨਾ ਦੇ ਵਿੱਚ ਲਿਖਿਆ ਤੇ ਫਿਰ ਸੁੱਖਾ ਸਿੰਘ, ਮਹਿਤਾਬ ਸਿੰਘ ਜੀ ਨੇ ਮੱਸੇ ਰੰਗੜ ਦਾ ਸਿਰ ਲਾਹ ਕੇ ਤੇ ਉਹਨਾਂ ਨੇ ਫਿਰ ਇੱਕ ਮਿਸਾਲ ਕਾਇਮ ਕਰ ਦਿੱਤੀ ਤੇ ਜਿਨ੍ਹਾਂ ਨੂੰ ਅਸੀਂ ਅੱਜ ਵੀ ਸ਼ਹੀਦਾਂ ਨੂੰ, ਉਹਨਾਂ ਨੂੰ, ਸੁੱਖਾ ਸਿੰਘ, ਮਹਿਤਾਬ ਸਿੰਘ ਨੂੰ ਯਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।